ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, YouTube channel FATEH dairy farm ਦਾ ਤੁਹਾਡਾ ਸਵਾਗਤ ਹੈ। ਜੀ ਹਾਂ, welcome ਸਾਰੇ ਵੀਰ ਭਰਾਵਾਂ ਦਾ, ਜਿਹੜੇ ਜਿਹੜੇ ਵੀਰ ਭਰਾ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਚੱਬਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤਰਨਤਾਰਨ ਰੋਡ ਤੇ ਪਿੰਡ ਚੱਬਾ ਵਾ। ਅੱਜ ਇੱਕ ਬਾਈ ਨੇ ਬਹੁਤ ਸੋਹਣੀ ਸ਼ਾਈ ਵਾਲਾ ਗਾਂ ਕਵਰ ਕੀਤੀ ਆ। ਦੋ ਮਹੀਨੇ ਸੂਈ ਆ ਤੇ ਸੱਤ ਲੀਟਰ ਦੁੱਧ ਤਿਆਰ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਥਣ ਲੇਵਾ ਚੈੱਕ ਕਰੋ, ਨਿੱਕਰਵਾਂ ਥਣ ਆ। ਚਵਾਈ ਹੋਈ ਗਾਂ ਦੀ, ਸੱਤ ਵਜੇ ਦਾ ਟਾਈਮ ਆ ਤੇ ਛੇ ਵਜੇ ਚਵਾਈ ਹੋਈ ਹੈ। ਅਠਾਰਾਂ ਹਜ਼ਾਰ ਮੁੱਲ ਆ ਤੇ ਮਾਂ ਤੋਂ ਖੁੱਲ੍ਹਾ ਹੋਊਗਾ, ਪੰਦਰਾਂ ਸੋਲਾਂ ਦੀ ਬਣ ਜੂਗੀ। ਇੱਕ ਵਾਰ ਫਿਰ ਵੇਖ ਲਓ, ਤੀਜਾ ਸੂਆ ਸੂਈ ਆ। ਗਾਂ ਬਹੁਤ ਸੋਹਣੀ ਹੈ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਸੋਹਣਾ ਕੱਦ ਕਾਠ ਆ, ਬਾਡੀ ਸਟਰਕਚਰ ਦਾ ਬਹੁਤ ਪਿਆਰਾ ਵਾ। ਸੱਤ ਲੀਟਰ ਤੋਂ ਤਿਆਰ ਆ, ਸੱਤ ਲੀਟਰ। ਕੋਈ ਚਾਹ ਸੱਜਣਾ ਸੰਪਰਕ ਕਰ ਲਿਓ। ਇੱਕ ਵਾਰ ਫਿਰ ਵੇਖ ਲਓ, ਬਾਡੀ ਸਟਰਕਚਰ ਦਾ ਬਹੁਤ ਸੋਹਣਾ। ਥੋੜ੍ਹਾ ਜਿਹਾ ਹਨੇਰਾ, ਬਾਕੀ ਗਾਂ ਬਿਲਕੁਲ ਸਹੀ ਨਜ਼ਰ ਆ ਰਹੀ ਹੈ। ਥਣ ਲੇਵਾ ਬਹੁਤ ਸੋਹਣਾ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਸੋਹਣਾ ਬਾਡੀ ਸਟਰਕਚਰ ਆ। ਅਠਾਰਾਂ ਹਜ਼ਾਰ ਮੁੱਲ ਕੀਤਾ, ਪੰਦਰਾਂ ਸੋਲਾਂ ਦੀ ਬਣ ਜੂਗੀ, ਵਿੱਚੋਂ ਮਾਨ ਵੀ ਹੋ ਜਾਊਗਾ। ਨੰਬਰ ਆਪਾਂ ਸਕਰੀਨ ਲਾ ਦਾਂਗੇ। ਪਿੰਡ ਚੱਬਾ, ਜ਼ਿਲ੍ਹਾ ਅੰਮ੍ਰਿਤਸਰ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੋਰ ਕੇ ਆਪਾਂ ਤੁਹਾਨੂੰ ਤੁਹਾਨੂੰ ਕਈ ਕੋਈ ਹੈ ਨਹੀਂ ਮਿਲੀ, ਕਿਉਂਕਿ ਗਾਂ ਬੱਧੀ ਆਪਾਂ ਆਪਾਂ ਵੀਡੀਓ ਬਣਾ ਰਹੇ ਹਾਂ। ਧੰਨਵਾਦ ਸਾਰੇ ਵੀਰਾਂ ਦਾ।